ਜੇਕਰ ਆਪਾਂ ਹੁਣ ਜਿਮਨੀ ਚੋਣਾਂ ਦੀ ਬਰਨਾਲੇ ਦੇ ਵਿੱਚ ਗੱਲ ਕਰੀਏ ਤਾਂ ਬਰਨਾਲੇ ਦੇ ਵਿੱਚ ਲਗਭਗ ਬੀਜੇਪੀ ਦੇ ਵਿੱਚੋਂ ਕੇਵਲ ਢਿੱਲੋਂ ਜੀ ਤੇ ਕਾਂਗਰਸ ਦੇ ਵਿੱਚੋਂ ਲਗਭਗ ਕਾਲਾ ਢਿੱਲੋਂ ਜੀ, ਜੋ ਪਿੰਡਾਂ ਦੇ ਵਿੱਚ ਜਾਣ ਲੱਗੇ ਹਨ, ਉਹਨਾਂ ਦੀ ਟਿਕਟ ਲਗਭਗ ਕਲੀਅਰ ਹੀ ਹੈ। ਨਾਲ ਹੀ ਨਾਲ ਜੇਕਰ ਆਪਾਂ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਸਭ ਤੋਂ ਜੋ ਮੂਹਰੇ ਨਾਮ ਹੈ ਉਹ ਕੁਲਵੰਤ ਸਿੰਘ ਕੀਤੂ ਜੀ ਦਾ ਹੈ। ਤੇ ਆਪਾਂ ਹੁਣ ਗੱਲ ਕਰ ਲਈਏ ਇੱਕ ਆਮ ਆਦਮੀ ਪਾਰਟੀ ਦੀ, ਜੋ ਕਿ ਪਹਿਲੀ ਵਾਰ ਆਪਣੀ ਪੰਜਾਬ ਸਰਕਾਰ ਦੇ ਵਿੱਚ ਹੋਂਦ ਦੇ ਵਿੱਚ ਆਏ ਨੇ। ਇਹ ਹੁਣ ਦੇਖਣਾ ਹੋਵੇਗਾ ਕਿ ਇਹ ਆਮ ਬੰਦੇ ਨੂੰ ਹੀ ਟਿਕਟ ਦਿੰਦੇ ਨੇ ਜਾਂ ਫਿਰ ਡਿੰਪੀ ਵਾਂਗੂ ਕੋਈ ਬਾਹਰੋਂ ਕੈਂਡੀਡੇਟ ਲਿਆ ਕੇ ਹੋਰ ਕਿਸੇ ਕੈਂਡੀਡੇਟ ਨੂੰ ਅੱਗੇ ਲੈ ਕੇ ਆਉਣਗੇ। ਜੇਕਰ ਆਮ ਆਦਮੀ ਪਾਰਟੀ ਵਾਲੇ ਬਾਹਰੋਂ ਕੈਂਡੀਡੇਟ ਲੈ ਕੇ ਆਉਂਦੇ ਨੇ ਤਾਂ ਇਹ ਉਹਨਾਂ ਵਰਕਰਾਂ ਨਾਲ ਨਾਇਨਸਾਫੀ ਹੋਵੇਗੀ ਜਿਹੜੇ ਕਿ ਬਹੁਤ ਟਾਈਮ ਤੋਂ ਪਾਰਟੀ ਨਾਲ ਜੁੜੇ ਹੋਏ ਹਨ, ਜਿਵੇਂ ਕਿ ਦੋ ਹਜ਼ਾਰ ਚੌਦਾਂ ਤੋਂ ਬਹੁਤ ਸਾਰੇ ਮੈਂਬਰ ਆਪਣੇ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਨ ਤੇ ਉਹਨਾਂ ਵਿੱਚੋਂ ਜੇਕਰ ਕਿਸੇ ਇੱਕ ਬੰਦੇ ਨੂੰ ਟਿਕਟ ਮਿਲਦੀ ਹੈ, ਇੱਕ ਵਰਕਰ ਨੂੰ ਟਿਕਟ ਮਿਲਦੀ ਹੈ, ਤਾਂ ਇਹ ਵਰਕਰਾਂ ਵਿੱਚ ਖੁਸ਼ੀ ਦਾ ਮਾਹੌਲ ਹੋਵੇਗਾ ਤੇ ਵਰਕਰ ਜੋਸ਼ ਸੋਸ਼ ਨਾਲ, ਜ਼ੋਰ ਨਾਲ ਵੀ ਕੰਮ ਕਰਨਗੇ। ਤੇ ਜੇਕਰ ਆਪਾਂ ਸੀਨੀਅਰਤਾ ਦੇ ਆਧਾਰ ਤੇ ਗੱਲ ਕਰ ਲਈਏ, ਇਸ ਟਾਈਮ ਗੁਰਮੀਤ ਸਿੰਘ ਬਾਠ, ਜੋ ਕਿ ਵਧੀਆ ਐਜੂਕੇਟਡ ਪਰਸਨ ਹਨ, ਇਸ ਟਾਈਮ ਬਰਨਾਲਾ ਵਿੱਚ ਚੇਅਰਮੈਨ ਤੌਰ ਤੇ, ਪਲੈਨਿੰਗ ਬੋਰਡ ਦੇ ਚੇਅਰਮੈਨ ਦੇ ਤੌਰ ਤੇ ਕੰਮ ਕਰ ਰਹੇ ਹਨ। ਬਰਨਾਲਾ ਦੇ ਵਿੱਚ ਸਭ ਤੋਂ ਸੀਨੀਅਰ ਪਰਸਨ ਉਹੀ ਹਨ। ਜੇਕਰ ਉਹਨਾਂ ਨੂੰ ਵੀ ਟਿਕਟ ਮਿਲਦੀ ਹੈ ਤਾਂ ਸੀਨੀਅਰ ਬੇਸ ਤੇ ਉਹਨਾਂ ਨੂੰ ਹੀ ਮਿਲਣੀ ਚਾਹੀਦੀ ਹੈ ਜਾਂ ਫਿਰ ਕਿਸੇ ਵੀ ਆਮ ਵਰਕਰ ਨੂੰ, ਜਿਵੇਂ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਆਮ ਵਰਕਰਾਂ ਨੂੰ ਹੀ ਟਿਕਟਾਂ ਦੇਵਾਂਗੇ। ਜੇਕਰ ਆਮ ਆਦਮੀ ਪਾਰਟੀ ਆਮ ਵਰਕਰ ਨੂੰ ਟਿਕਟ ਦਿੰਦੀ ਹੈ ਤਾਂ ਸਾਰੇ ਵਰਕਰ ਉਸ ਨੂੰ ਜਿਤਾਉਣ ਦੇ ਨਾਲ ਜ਼ੋਰ ਲਾਉਣਗੇ। ਜੇਕਰ ਕਿਸੇ ਰਜਵਾੜੇ ਬੰਦੇ ਨੂੰ ਕਿਸੇ, ਇਹ ਵੀ ਸੁਣਨ ਦੇ ਵਿੱਚ ਆਇਆ ਕਿ ਜੋ ਧਨੌਲੇ ਤੋਂ ਕੋਈ ਢਾਬੇ ਵਾਲੇ ਹਨ, ਵਧੀਆ ਠਾਠ ਬਾਠ ਵਾਲੇ, ਉਹਨਾਂ ਨੂੰ ਟਿਕਟ ਦੇਣ ਜਾ ਰਹੀ ਹੈ। ਧਨੌਲਾ ਵਿੱਚ ਮਾਨ ਸਾਹਿਬ ਕੋਠੀ ਵੀ ਲੱਭ ਰਹੇ ਹਨ, ਕਿਉਂਕਿ ਇਹ ਸੁਣਨ ਦੇ ਵਿੱਚ ਆਇਆਗਾ ਕਿ ਉਹ ਬਾਹਰੋਂ ਕੈਂਡੀਡੇਟ ਲੈ ਕੇ ਆਉਣਗੇ। ਜੇਕਰ ਬਾਹਰੋਂ ਕੈਂਡੀਡੇਟ ਲੈ ਕੇ ਆਉਂਦੇ ਨੇ ਤਾਂ ਆਮ ਆਦਮੀ ਪਾਰਟੀ ਦਾ ਮਨੋ ਵਰਕਰਾਂ ਦਾ ਮਨੋਬਲ ਗਿਰਦਾ ਜਾ ਰਿਹਾ ਹੈਗਾ, ਜਿਸ ਦੇ ਨਾਲ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਵੇਗਾ। ਜੇਕਰ ਆਮ ਵਰਕਰਾਂ ਵਿੱਚੋਂ ਕਿਸੇ ਨੂੰ ਵੀ ਟਿਕਟ ਮਿਲਦੀ ਹੈ ਤਾਂ ਇਹ ਇੱਕ ਆਮ ਆਦਮੀ ਪਾਰਟੀ ਵਾਸਤੇ ਇੱਕ ਵਧੀਆ ਗੱਲ ਜਾਂ ਵਧੀਆ ਆਉਣ ਵਾਲੇ ਸਮੇਂ ਦੇ ਵਿੱਚ ਨਿਸ਼ਾਨੀ ਹੋਵੇਗੀ ਕਿ ਆਮ ਆਦਮੀ ਪਾਰਟੀ ਤਰੱਕੀ ਦੀ ਰਾਹਾਂ ਉੱਤੇ ਜਾ ਰਹੀ ਹੈ। ਨਹੀਂ ਤਾਂ ਫਿਰ ਇਹੀ ਹੋਵੇਗਾ ਕਿ ਜਿਵੇਂ ਦੂਜੀਆਂ ਪਾਰਟੀਆਂ ਕਰਦੀਆਂ ਨੇ, ਉਹੀ ਹਾਲ ਹੁਣ ਆਮ ਆਦਮੀ ਪਾਰਟੀ ਦਾ ਹੋਵੇਗਾ। ਜਾਂ ਫਿਰ ਆਪਾਂ ਗੱਲ ਕਰ ਲਈਏ ਜਿਵੇਂ ਸੀਨੀਅਰ ਨੇ ਬੰਦੇ ਕੁਲਦੀਪ ਸਿੰਘ ਬਾਠ ਜੀ ਜਾਂ ਫਿਰ ਹੋਰ ਵੀ ਕੋਈ ਸੀਨੀਅਰ ਬੰਦੇ ਨੇ, ਸੀਨੀਅਰ ਬੇਸ ਤੇ ਮਿਲਣੀ ਚਾਹੀਦੀ ਹੈ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚ ਆਮ ਬੰਦੇ ਨੂੰ ਹੀ ਟਿਕਟ ਮਿਲਣੀ ਚਾਹੀਦੀ ਹੈ। ਤੇ ਜੇਕਰ ਇਹ ਹੁੰਦਾ ਹੈ ਤਾਂ ਆਮ ਆਦਮੀ ਐਮਐਲਏ ਬਣ ਕੇ ਆਪਣੀ ਵਿਧਾਨ ਸਭਾ ਦੇ ਵਿੱਚ ਜਾਵੇਗਾ, ਤਾਂ ਆਪਣੀ ਪਾਰਟੀ ਦੇ ਵਿੱਚ, ਇਸ ਆਮ ਆਦਮੀ ਪਾਰਟੀ ਦੇ ਵਿੱਚ ਹੋਰ ਵੀ ਬੰਦੇ, ਆਮ ਬੰਦੇ ਜੁੜਨਗੇ, ਜਿਹਦੇ ਨਾਲ ਆਮ ਆਦਮੀ ਪਾਰਟੀ ਨੂੰ ਲਾਭ ਹੋਵੇਗਾ। ਜੇਕਰ ਇਹ ਬਾਹਰੋਂ ਬੰਦਾ ਲੈ ਕੇ ਆਉਂਦੇ ਨੇ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਜੋ ਮਨੋਬਲ ਟੁੱਟ ਜਾਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਭਾਰੀ ਨੁਕਸਾਨ ਦਾ ਸਾਹਮਣਾ ਕਰਨਾ ਪਵੇਗਾ, ਜਿਸ ਦੇ ਵਿੱਚ ਵੋਟਰਾਂ ਦੀ, ਸਪੋਰਟਰਾਂ ਦੀ ਗਿਣਤੀ ਘਟ ਜਾਵੇਗੀ ਤੇ ਆਮ ਪਾਰਟੀ ਕੋਲ ਵੀ ਉਹੀ ਪੇਡ ਵਰਕਰ ਹੀ ਰਹਿ ਜਾਣਗੇ ਜਾਂ ਦੂਜੀਆਂ ਪਾਰਟੀਆਂ ਦੇ ਬੰਦੇ ਹੀ ਰਹਿ ਜਾਣਗੇ। ਤੇ ਆਉਣ ਵਾਲਾ ਸਮਾਂ ਹੋਵੇਗਾ, ਦੇਖੋ ਕਿ ਪਾਰਟੀ ਟਿਕਟ ਕਿਸ ਨੂੰ ਦਿੰਦੀ ਹੈ। ਤੇ ਜੇਕਰ ਚੰਗੀਆਂ ਗੱਲਾਂ ਲੱਗੀਆਂ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ।